ਮੈਂ ਪਵਾਏ ਆ ਬਾਈ ਟਾਇਰ, ਨਜ਼ਾਰੇ ਆ ਗਏ, ਦਿਲ ਗਾਰਡਨ ਗਾਰਡਨ ਹੋ ਗਿਆ।
ਜੀ ਜ਼ਰਾ ਹੀ ਹੋ ਗਏ तो इधर ਹੀ।
ਤੇ 90% ਹੈਗਾ। ਆ 14 ਇੰਚ ਦਾ ਟਾਇਰ ਹੈ, 16 ਇੰਚ ਦਾ ਟਾਇਰ ਹੈਗਾ। ਤੁਹਾਨੂੰ 12, 13, 14, 16 ਸਾਰੇ ਟਾਇਰ ਮਿਲ ਜਾਣਗੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਆਏ ਹਾਂ ਜੀ ਪਦਮਪੁਰ Sachin ਬਾਈ ਦੀ ਗੱਡੀ 'ਚ ਟਾਇਰ ਪਵਾਉਣ। ਗੱਡੀ ਤੁਹਾਨੂੰ ਦਿਖਾ ਦਿੰਨੇ ਆ ਜੀ, ਪਰ ਟਾਇਰ ਵੇਖੋ ਤੁਸੀਂ। ਆ ਜੀ ਪਿੱਛੇ ਤੋਂ ਟਾਇਰਾਂ ਦਾ ਪੂਰਾ ਮੇਲਾ ਲੱਗਿਆ ਪਿਆ। ਆਹ ਵੇਖੋ ਜੀ ਟਾਇਰ, ਸੈਕਿੰਡ ਹੈਂਡ ਟਾਇਰ ਵੀ ਬਹੁਤ ਵਧੀਆ ਕੀਮਤ ਤੇ ਮਿਲ ਜਾਂਦੇ ਆ ਯਾਰ। ਇੱਥੇ ਟਰੈਕਟਰਾਂ ਦੇ ਟਾਇਰ ਪਏ ਆ। ਤੇ ਗੱਡੀ ਆਪਾਂ ਲੈ ਕੇ ਆਏ ਆ, ਉਹਦੇ ਥੋੜਾ ਨੱਟ 'ਚ ਦਿੱਕਤ ਆ ਗਈ ਸੀ ਤੇ ਉਹ ਨੱਟ ਖੋਲਦੇ ਆ ਇੱਕ ਵਾਰੀ, ਫਿਰ ਇੱਥੇ ਗੱਡੀ ਲੈ ਕੇ ਆਵਾਂਗੇ। ਆ ਪਾ ਦੇ ਟਾਇਰ, ਘੈਂਟ ਚੀਜ਼ ਬਣ ਗਈ ਜਮਾਂ।
काम लाग रहे हो, मैं थोड़ो आ जाऊँ।
ਆ ਪਏ ਪੁਰਾਣੇ ਟਾਇਰ। ਆਇਆ ਬਾਈ ਦੀ ਦੁਕਾਨ। Sachin ਦੇ ਟਾਇਰ ਪਵਾਤੇ ਆ ਗੱਡੀ ਦੇ।
ਮੇਰੇ ਨਹੀਂ ਪਵਾਏ, ਗੱਡੀ ਦੇ ਯਾਰ।
ਕਿਵੇਂ ਹੁਣ ਖੁਸ਼ ਆ?
ਵਧੀਆ ਇੱਕਦਮ।
ਸੈਕਿੰਡ ਹੈਂਡ ਹੈ।
ਉਹ ਚੱਲੇ ਆ।
ਆਹ ਤਾਂ ਨਵੇਂ ਆ, ਆਹ ਤੇ ਪਰਚੀ ਲੱਗੀ ਹੈ ਨਾ। ਆਹ ਆ ਚੱਲੇ ਹੋਏ।
ਸੈਕਿੰਡ ਹੈਂਡ ਤੇ ਪੁਰਾਣੇ ਟਾਇਰਾਂ ਦੇ ਤੇ ਨਵੇਂ ਟਾਇਰਾਂ ਨੂੰ ਜਿਹਨੇ ਵੀ ਲੈਣੇ ਆ, ਬਾਈ ਨਾਲ ਸੰਪਰਕ ਕਰੋ।
ਸੈਕਿੰਡ ਹੈਂਡ ਆ ਪਰ ਬਾਕੀ ਬਾਈ ਨਾਲ ਗੱਲਬਾਤ ਕਰਾਉਂਦੇ ਆ, ਦੱਸਣਗੇ ਚੰਗੀ ਤਰ੍ਹਾਂ, ਇੰਟਰੋ ਦੇਣਗੇ ਆਪਦਾ।
ਬੰਦ ਕਰਤੇ ਉਹ ਪੁੱਛਣ ਤੂੰ ਦੱਸੀ।
ਬਾਈ ਨਾਲ ਮੁਲਾਕਾਤ ਕਰਾਉਂਦੇ ਆ, ਨਾਲੇ ਤੁਹਾਨੂੰ ਸਾਰੀ ਜਾਣਕਾਰੀ ਦੇਣਗੇ ਬਾਈ ਜੀ। ਹਾਂਜੀ ਵੀਰ ਜੀ, ਨਾਮ ਦੱਸਿਓ ਜੀ।
ਰਾਜਨ ਨਾਮ ਹੈ ਜੀ, ਰਾਜ ਟਾਇਰ ਤੋਂ ਪਦਮਪੁਰ ਚ ਆਪਣੀ ਸ਼ਾਪ ਹੈਗੀ ਹੈ। ਕਿਸੇ ਵੀ ਵੀਰ ਨੂੰ ਕੋਈ ਵੀ ਟਾਇਰ ਚਾਹੀਦੇ ਹੋਣ, ਨਵੇਂ ਜਾਂ ਸੈਕਿੰਡ ਹੈਂਡ, ਸੈਕਿੰਡ ਹੈਂਡ 'ਚ 80%, 90% ਕੰਡੀਸ਼ਨ ਦੇ ਟਾਇਰ ਮਿਲ ਜਾਣਗੇ ਵਧੀਆ ਅੱਧੇ ਰੇਟ ਦੇ। ਜਿਹੜੇ ਨਵੇਂ ਲੈਣੇ ਆ, ਨਵੇਂ ਵੀ ਸਾਰੇ ਮਿਲ ਜਾਣਗੇ ਤੁਹਾਨੂੰ। ਤੇ ਕੋਈ ਵੀ ਅਲੋਏ ਵੀਲ ਚਾਹੀਦਾ ਕਿਹੜੀ ਵੀ ਗੱਡੀ ਦੇ, ਸਾਰੇ ਆਪਣੇ ਕੋਲ ਅਵੇਲੇਬਲ ਹੈਗੇ ਆ। ਨਵੇਂ ਕਹੋਗੇ ਨਵੇਂ ਮਿਲ ਜਾਣਗੇ, ਸੈਕਿੰਡ ਹੈਂਡ ਕਹੋਗੇ ਸੈਕਿੰਡ ਹੈਂਡ ਮਿਲ ਜਾਣਗੇ। ਬੈਸਟ ਰੇਟ ਤੁਹਾਨੂੰ ਦਵਾਂਗੇ। Thank you.
ਮਾੜੀ ਜੀ ਕੰਡੀਸ਼ਨ ਵੀ ਭਾਈ ਦਿਖਾ ਦਿਓ ਇਹਨਾਂ ਨੂੰ, ਕਿਹੜੇ ਟਾਇਰ।
ਕੰਡੀਸ਼ਨ ਤੁਹਾਨੂੰ ਦਿਖਾਉਂਦੇ ਆ। ਆਹ ਟਾਇਰ ਦਿਖਾਓ ਜੀ, ਆਹ ਵੇਖੋ, ਆਹ 215 60 16 ਦਾ ਟਾਇਰ ਪਿਆ ਜੀ। ਆਹ ਬਰੀਜ਼ਾ ਦਾ, ਕਰੇਟਾ ਦਾ, ਵੈਨਿਊ ਦਾ, ਸਾਰੀ ਗੱਡੀ 'ਚ ਪੈ ਜਾਊਗਾ। ਤੁਸੀਂ ਕੰਡੀਸ਼ਨ ਵੇਖ ਸਕਦੇ ਹੋ, ਕਲੋਜ਼ ਕਰੋ, ਬਿਲਕੁਲ ਜੈਨੂਇਨ ਕੰਡੀਸ਼ਨ ਪੜੀ, 90% ਕੰਡੀਸ਼ਨ ही, ਵਿਦਾਊਟ ਐਨੀ ਪੈਂਚਰ, कोई भी पंचर नहीं होगा टायर में। इसमें आप देख लो, फुल स्टॉक के टायर मिल जाएंगे, जितना माल कहोगे उतना माल मिल जाएगा, कोई दिक्कत वाली बात नहीं है। 12 इंची से
ਫਰਕ ਦੇਖ ਸਕਦੇ ਹੋ ਤੁਸੀਂ ਇਹਨਾਂ
ਆ ਨਵਾਂ ਹੈਗਾ ਤੇ ਆ ਪੁਰਾਣਾ, ਤੁਸੀਂ ਕੰਪੇਅਰ ਕਰ ਸਕਦੇ ਹੋ। ਇਹ 100% ਹੈਗਾ ਤੇ ਇਹ 90% ਹੈਗਾ। ਆ 14 ਇੰਚ ਦਾ ਟਾਇਰ ਹੈ, 16 ਇੰਚ ਦਾ ਟਾਇਰ ਹੈਗਾ। ਤੁਹਾਨੂੰ 12, 13, 14, 16 ਸਾਰੇ ਟਾਇਰ ਮਿਲ ਜਾਣਗੇ।
ਭਾਜੀ, ਨੰਬਰ ਵੀ ਦੱਸ ਦਿਓ ਤੁਹਾਡਾ ਨਾਲੇ।
ਨੰਬਰ ਆਪਣਾ ਹੈਗਾ 78577565।
ਤੇ ਪਿੱਛੇ ਵੀ ਤੁਹਾਨੂੰ ਦਿਖਾ ਦਿੰਦੇ ਆ ਜਾ ਕੇ। ਬਹੁਤ ਵੱਡਾ ਜਗਾੜਾ ਯਾਰ, ਜਿਵੇਂ ਕੱਪੜੇ ਵਾਲੀ ਦੁਕਾਨ 'ਚ ਆਪਾਂ ਆ ਕੇ ਕਨਫਿਊਜ਼ ਹੋ ਜਾਂਦੇ ਆ, ਬਸ ਵੈਸੇ ਇੱਥੇ ਹੋ ਜਾਈਦਾ।
ਉਧਰ ਵੀ ਸਾਰਾ।
ਸਾਰੇ ਤਰ੍ਹਾਂ ਦੇ ਟਾਇਰ ਅਵੇਲੇਬਲ ਆ, ਸੈਕਿੰਡ ਹੈਂਡ ਵੀ, ਨਵੇਂ ਵੀ।
ਰਿਮ।
ਰਿਮ ਵੀ ਪਈ ਆ ਇੱਥੇ।
12 ਇੰਚੀ ਦਾ ਟਾਇਰ ਮਰੂਤੀ ਕਾਰ ਦਾ। ਆ ਵੇਖੋ, ਫੁੱਲ ਥ੍ਰੈਡ ਵਾਲਾ ਸਟਾਕ ਪਿਆ ਹੈਗਾ।
ਬਿਲਕੁਲ ਨਵਾਂ ਆ।
ਕਿਸੇ ਪ੍ਰਕਾਰ ਦਾ ਕੁਝ ਵੀ ਨਹੀਂ ਹੋਊਗਾ। ਇਹਦੀ ਅਸੀਂ ਕਸਟਮਰ ਨੂੰ 2-3 ਮਹੀਨੇ ਦੀ ਗਾਰੰਟੀ ਦਿੰਦੇ, ਚਲਾ ਕੇ ਚੈੱਕ ਕਰੋ। ਕਿਸੇ ਵੀ ਪ੍ਰਕਾਰ ਦਾ ਕੋਈ ਨੁਕਸ ਆਉਂਦਾ ਤਾਂ ਤੁਹਾਨੂੰ ਟਾਇਰ ਕਲੇਮ ਮਿਲੂਗਾ।
ਠੀਕ ਆ ਜੀ, ਬਹੁਤ ਬਹੁਤ thank you ਬਾਈ ਜੀ। ਆਪਾਂ ਵੀ ਟਾਇਰ ਪਵਾਏ ਆ ਮਰੂਤੀ 'ਚ ਤੇ ਆਹ ਬਾਈ ਨੇ ਪਵਾਏ ਆ।
ਮੈਂ ਪਵਾਏ ਆ ਬਾਈ ਟਾਇਰ, ਨਜ਼ਾਰੇ ਆ ਗਏ, ਦਿਲ ਗਾਰਡਨ ਗਾਰਡਨ ਹੋ ਗਿਆ।
ਜੀ ਜ਼ਰਾ ਹੀ ਹੋ ਗਏ ਤੇ ਇਧਰ ਹੀ।
ਆ ਸੀ ਜੀ ਰਾਜਨ ਬਾਈ ਆਪਣੇ ਟਾਇਰਾਂ ਵਾਲੇ। ਕਿਸੇ ਬਾਈ ਨੇ ਟਾਇਰ ਪਵਾਉਣੇ ਹੋਣ ਤੇ ਨੰਬਰ ਤੁਹਾਨੂੰ ਦੱਸਤਾ ਬਾਈ ਨੇ, ਸੰਪਰਕ ਕਰ ਸਕਦੇ ਹੋ ਤੁਸੀਂ। ਲਓ ਜੀ, ਗੱਡੀ ਆਪਣੀ ਬਹੁਤ ਸਿਰਾ ਚੱਲਦੀ ਹੁਣ, ਟਾਇਰ ਪਵਾ ਤੇ ਆ। ਠੀਕ ਆ ਜੀ, ਫਿਰ ਅੱਜ ਦੇ ਵਲੌਗ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਕਿਸੇ ਅਗਲੇ ਵਲੌਗ ਦੇ ਵਿੱਚ। ਉਦੋਂ ਤੱਕ ਲਈ ਆਪਦਾ ਰੱਖਣਾ ਜੀ ਸਾਰੇ ਖਿਆਲ। ਸਤਿ ਸ੍ਰੀ ਅਕਾਲ ਜੀ।